याहन बाबूजी और जिंदा रहा शेरा ये क्या रजिंदर उठा नहीं अभी है लो रजिंदर और रजिंदर बेटा हाँ साची कहते हैं लातों के भूत बातों से नहीं मानते देखना अभी उठेगा रजिंदर फालन रजिंदर फालन हा? मैंने उन्हें फालन भूलो ना अरे कल तो यहाँ हाँ वो एक काल लड़ा हो गया वाह क्यों फौजी कैसे फालन तो तेरा प्यो भी होगा आ? चलो चूको मंजा <laughs> इधर आओ इधर सामने देखना <laughs> सावधान विश्राम सावधान रजिंदर यह क्या है तुम्हारी अड्डी पार्टी है धरती <laughs> की आवाज आनी चाहिए बेटा धरती की चलो एक बार फिर से करते हैं सावधान विश्राम सावधान रजिंदर ये सावधान है ਓਹ ਤੇ ਗਿਆ ਹੋਰ ਕਿ ਦਾਵਾ ਐਸੇ ਹੁੰਦਾ ਸਾਵਧਾਨ ਬਾਬੂ ਜੀ ਦੇਖੀਏ ਇਹ ਸਾਵਧਾਨ ਐ ਐਸੇ ਹੁੰਦਾ ਹੈ ਸਾਵਧਾਨ ਉਹ ਭਰਾਵਾ ਮੈਨੂੰ ਕੀ ਪਤਾ ਵਾ ਮੈਂ ਕਿਹੜਾ ਫੌਜ ਚ ਰਿਹਾ ਵਾ ਉਹ ਜੇ ਇਹਨੂੰ ਬਹੁਤਾ ਹੀ ਸਾਵਧਾਨ ਕਰਨਾ ਤੇ ਸਰੀਆ ਪਵਾ ਦਈਏ ਬਾਬੂ ਜੀ ਉਹ ਬਾਤ ਨਹੀਂ ਐ ਐਸੇ ਕਰੇਗਾ ਦੇਸ਼ ਕੀ ਰਾਖੀ ਐ ਉਹ ਤੂੰ ਵੀ ਸਵੇਰੇ ਸਵੇਰ ਮੁੰਡੇ ਦਾ ਲਹੂ ਪੀਤਾ ਵਾ ਤੈਨੂੰ ਚਾਹ ਪਾਣੀ ਨਹੀਂ ਲੱਗਦੀ ਬੋਜੀ ਦਾ ਬੇਟਾ ਬੇਇੱਜ਼ਤੀ ਕਰਵਾਏਗਾ ਕੀ ਹੋ ਗਿਆ ਹੈ ਮੇਰੇ ਦੇਸ਼ ਕੇ ਨੌਜਵਾਨੋ ਕੋ ਪਤਾ ਨਹੀਂ ਕਿਸ ਕੀ ਨਜ਼ਰ ਲੱਗੀ ਹੈ ਜੋਸ਼ ਹੀ ਨਹੀਂ ਐ ਉਹ ਤੂੰ ਜੋਸ਼ ਦੀ ਗੱਲ ਕਰਨਿਆ ਮੈਨੂੰ ਤਾਂ ਲੱਗਦਾ ਨੂੰ ਹੋਸ਼ ਵੀ ਨਹੀਂ ਹੈਗਾ ਆ ਗਈ ਆਗਾ ਹੋਸ਼ ਮੇਂ ਹੱਕ ਕੀ ਖਾਤਰ ਜੋ ਉਠੇ ਉਹ ਕੰਡਾ ਵੀ ਤੀਰ ਹੈ ਐਸੇ ਵਿਗੜੇ ਟਗੜੋਂ ਦਾ ਡੰਡਾ ਹੀ ਪੀਰ ਹੈ ਕਾ ਮੇਰਾ ਡੰਡਾ ਡੰਡਾ ਲਾਓ ਜੀ ਡਾਡਾ ਦੇਖ ਆਇਆ ਨਾ ਹੋਸ਼ ਮੇਂ ਮੇਰਾ ਨਾਮ ਹੀ ਸੂਬੇਦਾਰ ਲਾਲ ਸਿੰਘ ਖੱਟਾ ਹੈ ਉਹ ਭਰਾਵਾ ਮੈਂ ਤੇਰਾ ਨਾਮ ਲਾਲ ਸਿੰਘ ਹੀ ਰੱਖਿਆ ਹੈ ਆ ਖੱਟਾ ਪਤਾ ਨਹੀਂ ਤੂੰ ਕਿੱਥੋਂ ਜੋੜ ਲਿਆ ਕਿਉਂ ਤੈਨੂੰ ਲਾਲ ਪਸੰਦ ਨਹੀਂ ਨਹੀਂ ਬਾਬੂ ਜੀ ਉਹ ਬਾਤ ਨਹੀਂ ਹੈ ਇਹ ਨਾਮ ਮuje ਫੌਜ ਸੇ ਮਿਲਾ ਥਾ ਉਹ ਉਹਨਾਂ ਨੂੰ ਵੀ ਲਾਲ ਪਸੰਦ ਨਹੀਂ ਸੀ। ਉਹ ਨਹੀਂ ਬਾਬੂ ਜੀ। ਮੈਂਨੇ ਦੁਸ਼ਮਣੋ ਕੇ ਦਾਤ ਖਟੇ ਕੀਏ। ਬੇਟਾ ਜਦੋਂ ਮੈਂ ਤੁਹਾਡਾ ਜੱਡਾ ਥਾ 5 ਕਿਲੋਮੀਟਰ ਜੰਗਲ ਪਾਣੀ ਜਾਂਦਾ ਥਾ। ਐਸੇ ਕਰੋਗੇ ਦੇਸ਼ ਦੀ ਸੇਵਾ। ਐਸੇ ਹੁੰਦੇ ਹੈ ਜਵਾਨ। ਚਲੋ ਸਾਬਦਾਨੋ। ਜੀ ਡਾਡਾ। ਡਾਡਾ ਨਹੀਂ। ਸਾਬ ਬੋਲੋ। ਜਦੋਂ ਅਸੀਂ ਤੁਹਾਡੀ ਮਿਹਨਤ ਲਵਾਤੇ ਹੈ ਤਬ ਹਮ ਸਾਬ ਹੈ। ਕਿਆ ਸਮਝੇ? ਜੀ ਡਾਡਾ। ਨਹੀਂ ਸਮਝੇ। ਜੀ ਸਾਬ। ਹਾਂ, ਹੁਣ ਸਮਝੇ। ਚਲੋ ਚਲਤੇ ਹੈ। ਫੋਲੋ ਮੀ। ਉਹ ਨਾਲੇ ਨੂੰ ਹੁਣ ਕਮਾਂਡਰ ਬਣਾ ਕੇ ਮੁੜੀ। ਕਿੱਡਾ ਤੂੰ ਹੀ ਘਰ ਨੂੰ ਛੌਣੀ ਬਣਾਇਆ ਵਾ 1 2 1 1 2 1 ਕੁਮਾਰ ਜੀਂਦਰ ਬੇਟਾ ਕਮ ਆਨ 1 2 1 1 2 1 ਜਾਨ ਲਗਾ ਦੋ ਬੇਟਾ ਜਾਨ ਅੱਜ 10 ਕਿਲੋਮੀਟਰ ਜਾਣਾ ਹੈ ਠੀਕ ਆ ਸਾਹ 1 ਕਮ ਆਨ ਬੇਟਾ ਕਮ ਆਨ ਅਭੀ ਤਾਂ ਹੋਰ ਜਾਣਾ ਹੈ ਤੇ ਮਾਰੀ ਨਾਸੇ ਭੁੱਲ ਵੀ ਗਈਆਂ ਧਮ ਲਗਾ ਓ ਧਮ ਕਮ ਆਨ ਬੇਟਾ ਕਮ ਆਨ ਭਾਗੋ ਭਾਗੋ ਸਾਡੇ ਕੋ ਨਹੀਂ ਜਾ ਜਾਂਦਾ ਹੋਰ ਕਮਾਂਨ ਬੇਟਾ ਲੈਟਸ ਗੋ ਘੋੜਾ ਚਾਲ ਚੱਲenge ਸ਼ਾਬਾਸ਼ ਬੇਟਾ ਪਹੁੰਚ ਚੁਕੇ ਹਮ ਕਮਾਂਨ ਬੇਟਾ ਕਮਾਂਨ ਹਾਂ ਰਜਿੰਦਰ ਬੇਟਾ ਇਹ ਕਿੱਥੇ ਮਰ ਗਿਆ ਮਾਤਰ ਹਾਏ ਮਾਰਨ ਲੱਗਾ ਹੈ ਵੱਲਾ ਐ ਡੀਜੀਤੀ ਵਾਪਸੀਆ ਉਹ Papa ਪਾਣੀ ਦੀ ਪਿਆ ਘੋਟਾ ਉਹ ਤੈਨੂੰ ਰੂਹ ਆਵ ਜਾਣਾ ਪਿਆਵਾ ਉਹ ਮੇਰਾ ਲਾਲ ਕਿੱਥੇ ਹੀ ਉਹ ਮੈਨੂੰ ਨਹੀਂ ਪਤਾ ਕਿੱਥੇ ਤੇਰਾ ਲਾਲ ਤੇ ਕਿੱਥੇ ਤੇਰਾ ਖੱਟਾ ਮੈਨੂੰ ਤਾਂ ਪੰਜਾਬ ਜਾਨੀ ਲਿਆਂ ਕਰਦੇ ਲੱਗਾ ਸੀ ਤੇ ਉਹ ਕਿੱਥੇ ਆ ਮੈਨੂੰ ਨਹੀਂ ਪਤਾ ਮੈਂ ਪਿੱਛੋਂ ਭੱਜ ਆਇਆ ਵਾ ਕੋਈ ਨਹੀਂ ਪੁੱਤ ਮੈਂ ਤੈਨੂੰ ਆਕੇ ਪਿਉਂਦਾ ਨਾਰਾਂ ਦਾ ਜੂਜਰਾ ਇਹ ਤਾਂ ਤੂੰ ਕੱਤਰ ਵਾਲੀ ਜੰਗ ਛੇੜ ਲੈਣ ਲੱਗਾ ਵਾ ਕੀ ਹੋਜਿਆ ਤੈਨੂੰ ਮਰਨ ਲੱਗਾ ਫੇਰ ਕੀ ਹੋ ਗਿਆ ਤੈਨੂੰ ਜਵਾਨ ਹੀ ਬਣਾਉਣਾ ਚਾਹੁੰਦਾ ਦੇਖਦਾ ਮੈਂ ਜਵਾਨ ਕੀ ਬਣਾਵਾ ਉਹਨੇ ਤੇ ਮਰੀਆਂ ਲਤਾਂ ਖਲਾਰ ਦੇਣੀਆਂ ਵਾ ਓਏ ਫੇਰ ਕੀ ਹੋ ਗਿਆ ਤੇਰਾ ਪਿਓ ਆ ਤੇ ਤੂੰ ਨਹੀਂ ਉਹਦਾ ਪਿਓ ਤੂੰ ਹੀ ਮਾੜਾ ਮੋਟਾ ਦਬਕਾ ਰੱਖਿਆ ਕਰ ਉਹਨੂੰ ਕਿ ਹੁਣ ਨਿਆਣਾ ਮਾਰ ਦੇਣਾ ਵਾ ਕੀ ਹੋ ਜਾ ਜੇ ਤੁਹਾਡੇ ਘਰ ਜਾਮੀ ਪਏ ਤੈਨੂੰ ਤਾਂ ਆ ਲੱਗਦਾ ਜਿੱਦਾਂ ਤੁਸੀਂ ਮੈਨੂੰ ਰੂੜੀਆਂ ਤੋਂ ਚੁੱਕ ਕੇ ਲੈ ਆਂਦਾ ਹੁੰਦਾ ਉਹ ਕੀ ਕਹਾਂ ਮੈਨੂੰ ਉਹ ਵੀ ਸੁਭਾਗ ਕੌੜਾ ਹੀ ਚੁੱਕੀ ਫਿਰਨ ਲਿਆ ਉਹ ਪਾਪਾ ਕਦੋਂ ਕਰਜ਼ਾ ਕਰਜ਼ਾ ਹੀ ਚੁੱਕਲਾ ਕਿਉਂ ਔਰ ਮੇਰਾ ਡੈਡੀ ਤੇ ਬਦਲਾ ਅੱਜ ਕੱਲ ਕੀ ਨਹੀਂ ਹੁੰਦਾ ਪੈਸੇ ਨਾਲ ਔਰ ਜਿੰਦਰਾ ਉਹ ਪਿਓ ਆ ਤੇਰਾ ਉਹ ਕੋਈ ਮਾਂ ਪਿਓ ਆਪਣੇ ਬੱਚੇ ਬਾਰੇ ਮਾੜਾ ਸੋਚਦਾ ਹਦਾ ਫੇਰ ਕੀ ਹੋ ਗਿਆ ਫੌਜੀ ਬਣਾਉਣਾ ਚਾਹਦਾ ਤੈਨੂੰ ਉਹ ਕੱਲੀ ਫੌਜ ਹੀ ਰਗੀ ਆ ਹੋਰ ਵੀ 100 ਕੰਮ ਆ ਉਹ ਤੈਨੂੰ ਪਤਾ ਤਾਂ ਹੈਗਾ ਉਹਨੂੰ ਫੌਜ ਨਾਲ ਕਿੰਨਾ ਪਿਆਰ ਆ ਉਹ ਤੈਨੂੰ ਵੱਡਾ ਅਫਸਰ ਬਣਾਉਣਾ ਚਾਹੁੰਦਾ ਵਾ ਉਹਨੂੰ ਕਿ ਜਿਹੜਾ ਸਵੇਰੇ ਸਵੇਰੇ ਉਹਦੇ ਜ ਫੌਜੀ ਅਫਸਰ ਜਾਗਦਾ ਨਾ ਉਹਨੂੰ ਮੜਾਇਆ ਸ਼ਾਂਤ ਰੱਖਿਆ ਕਰੇ ਉਹ ਤੈਨੂੰ ਨਹੀਂ ਪਤਾ ਮੇਰੇ ਪੋਤਰਾ ਸੁਭਾਅ ਵੀ ਬੜਾ ਠੰਡਾ ਹੈ ਤੇ ਹੁਣ ਉਹਨੂੰ ਕੀ ਹੋ ਗਿਆ ਉਹ ਤੂੰ ਉਹਦਾ ਨਿਕਾ ਜਦੋਂ ਉਹ ਪਿੰਛਣਾ ਆਇਆ ਨਾ ਉਹਦਾ ਐਕਸੀਡੈਂਟ ਹੋ ਗਿਆ ਸੀ ਬਹੁਤ ਵੱਡਾ ਤੇ ਸਿਰ ਤੇ ਸੱਟ ਲੱਗ ਗਈ ਉਹ 6 ਮਹੀਨੇ ਕੋਮਾ ਚ ਰਿਹਾ ਤੇ ਡਾਕਟਰਾਂ ਨੇ ਕਿਹਾ ਕਿ ਸੱਟ ਲੱਗੀ ਇਹ ਤਾਂ ਜਿਆਦੀ ਹੁਣ ਉਹਦਾ ਕਰਕੇ ਕਰੀ ਗਰੀ ਫੇਰ ਫੌਜ ਚ ਪਹੁੰਚ ਜਾਂਦਾ ਤੇ ਜਦੋਂ ਉਹਦਾ ਜਵਾਨ ਜਾਗਦਾ ਓਏ ਜਵਾਨ ਉਹਦਾ ਐਵੇਂ ਨਹੀਂ ਜਾਗਦਾ ਜਦੋਂ ਉਹ ਕਿਤੇ ਗਲਤ ਹੁੰਦਿਆਂ ਵੇਖਦਾ ਨਾ ਉਦੋਂ ਹੀ ਉਹਦਾ ਜਵਾਨ ਜਾਗਦਾ ਤੇ ਗਲਤ ਦੇ ਥਾਂ ਥਾਂ ਦੇ ਹੁੰੜਿਆ ਵਾ ਤੇ ਹੁਣ ਅਸੀਂ ਲੋਕਾਂ ਨਾਲ ਲੜਾਈ ਲੈਂਦੇ ਫਿਰੇ ਓਏ ਉਹਦਾ ਵੀ ਹੱਲ ਹੈਗਾ ਵਾ ਡਾਕਟਰਾਂ ਨੇ ਦੱਸਿਆ ਕਿ ਨੂੰ ਮੜਾ ਇਦਾਂ ਧਫਾ ਮਾਰੋ ਤੇ ਫੇਰ ਇਧਰ ਵਾਲਾ ਟੇਸ਼ਨ ਪੜ੍ਹ ਲੈਂਦਾ ਪਾ ਪਾ ਤੋਂ ਮੁੰਡਾ ਜਮਾ ਕੇ ਰੇਡੀਓ ਮੁੰਡਾ ਸਟੇਸ਼ਨ ਹਿਲ ਜਾਂਦਾ ਤਾਇਆ ਤੂੰ ਇੱਥੇ ਬੈਠਾ ਵਾ ਉਧਰ ਫੌਜੀ ਨੇ ਜੰਗ ਛੇੜ ਲਈ ਓ ਇਹਦੇ ਨਾਲ ਉਹ ਕਾਲੇ ਹੋਣ ਲੰਡਿਆ ਹੀ ਓ ਲਾਲ ਤੇ ਕਾਲੇ ਦੀ ਲੜਾਈ ਓ ਚੱਲ ਰਜਿੰਦਰਾ ਦੋਵੇਂ ਰੰਗ ਆਪਸ ਵਿੱਚ ਭੜਪੇਈ ਕਾਲੇ ਜੇਕਾ ਇਤਨਾ ਪਾਣੀ ਖਰਾਬ ਕਰੋਗੇ ਤਾਂ ਪਾਣੀ ਮੁੱਕ ਜਾਏਗਾ। ਉਹ ਕੋਈ ਨਾ ਮੁੱਕ ਜੂਗਾ ਰੇ ਗਲੂਗੋਸ਼ ਲਵਾਵਾਂਗੇ। ਉਹ ਤੁਹਾਰੇ ਪਾਣੀ ਦੀ ਬਾਤ ਨਹੀਂ ਕਰ ਰਹਾ। ਧਰਤੀ ਦੇ ਪਾਣੀ ਦੀ ਬਾਤ ਕਰ ਰਹਾ ਹਾਂ। ਹੋ ਗਿਆ ਕਾਲਿਆ ਕੀ ਗੱਲ ਹੋਈ ਆ? ਉਹ ਲਾਜੋ ਤਾਇ ਜੀ ਇਹਨੂੰ। ਸਵੇਰ ਦਾ ਰੋਲਾ ਪਾਇਆ ਪਾਣੀ ਘਟ ਡੋਲੋ ਪਾਣੀ ਘਟ ਡੋਲੋ। ਕੀ ਗੱਲ ਹੋਈ ਆ? ਹੋਣਾ ਕਾ ਆ ਦੇਖੋ ਪਾਣੀ ਕਿਤਨਾ ਖਰਾਬ ਕਰ ਰਹਾ ਹੈ ਇਹ। ਉਹ ਪੁੱਤ ਕੋਈ ਗੱਲ ਨਹੀਂ ਆ। ਆਪਣੇ ਗਵਾਂਢੀ ਆ ਠੰਡਾ ਰਹਿ। ਉਹ ਗੱਲ ਨਹੀਂ ਆ Papa ji। ਇਹਨਾਂ ਲੋਕਾਂ ਨੂੰ ਜਿੰਨਾ ਮਰਜ਼ੀ ਸਮਝਾ ਲਓ ਇਹਨਾਂ ਨੂੰ ਨਹੀਂ ਅਕਲਾ ਸਕਦੀ ਇਹਨਾਂ ਨੂੰ ਰਾਜਸਥਾਨ ਵਾਲੇ ਬਾਰਡਰ ਤੇ ਛੱਡਿਆ ਹੋਏ ਇਹਨਾਂ ਨੂੰ ਲੱਗ ਪਤਾ ਜਾਵੇ ਕਿੰਨੀ ਅਰੀ ਮੈਂ ਕਹਤਾ ਕਿ ਪਾਣੀ ਕਮ ਡੋਲੋ ਕਮ ਡੋਲੋ ਉਹ ਕਾਲਿਆ ਗੱਲ ਤੇ ਠੀਕ ਹੀ ਕਹਿਂਦੇ ਆ ਫੌਜੀ ਉਹ ਜੇ ਆਪਾਂ ਇੰਨਾ ਪਾਣੀ ਖਰਾਬ ਕਰਾਂਗੇ ਤੇ ਕਿੱਦਾਂ ਚੱਲੂਗੀ ਗੱਡੀ ਬਿੱਲ ਤਹੀਂ ਤਾਰਨਾ ਇਹਦੇ ਜਾਣ ਕੇ ਡੇਫਾਇਲ ਐਂਡਿਆ ਵਾ ਇਹਨੂੰ ਕਹ ਤੂੰ ਗੱਲ ਆ ਤੇ ਸਾਨੂੰ ਉਦਾਂ ਦੱਸ ਦੇ ਕਾਲੇ ਬਾਤਾ ਚੰਬਲ ਨਾ ਜੇ ਮੈਂ ਦੇਸ਼ ਦੇ ਬਾਹਰੀ ਦੁਸ਼ਮਣਾਂ ਨਾਲ ਲੜ ਸਕਦਾ ਨਾ ਤੇ ਜਿਹੜੇ ਦੇਖਦੇ ਅੰਦਰ ਆ ਮੈਂ ਉਹਨਾਂ ਨਾਲ ਵੀ ਲੜ ਸਕਦਾ ਕਿਸੇ ਬਹੁਤ ਕਰਾਉਂਗਾ ਉਹ ਠੰਡਾ ਰਹਿ ਪੁੱਤ ਠੰਡਾ ਉਹ ਚਾਚਾ ਇਹ ਸਭ ਨਹੀਂ ਵੀ ਤੇਰੇ ਦੁਸ਼ਮਣ ਹੀ ਆ ਜੋ ਦੇਸ਼ ਦੀ ਬਰਬਾਦੀ ਕਰਦਾ ਮੇਰਾ ਵੀ ਦੁਸ਼ਮਣ ਹੀ ਆ ਪਿਸਤੌਲ ਅਸਲੀ ਆ ਕਿਉਂ ਤੂੰ ਗੋਲੀ ਖਾਣੀ ਆ ਆ ਵੇਖ ਲੈ ਤਾਇਆ ਗੋਲ ਗੇਂਦੀਆਂ ਧਮਕੀਆਂ ਦੇਣ ਓਏ ਕਿਤੇ ਨਹੀਂ ਮਾਰਦਾ ਤੈਨੂੰ ਗੋਲੀ ਇਹ ਪਿਸਤੌਲ ਪਾਣੀ ਵਾਲਾ ਹੀ ਆ ਕਿਉਂ ਇੰਨੇ ਪਾਣੀ ਵਾਲਾ ਕਿਉਂ ਰੱਖਿਆ ਵਾ ਜਿਹੜਾ ਤੇਰੇ ਵਰਗਾ ਸੁੱਤਾ ਹੋਵੇ ਉਹਨੂੰ ਪਚਕਾਰੀ ਮਾਰ ਕੇ ਜਗਾਉਣਾ ਆ ਕਿ ਜਾਗੋ ਪਾਣੀ ਮੁੱਕ ਜਾਣਾ ਜੇ ਉਹ ਕਾਲਿਆ ਗੱਲ ਦੇ ਫੌਜੀ ਦੀ ਵੀ ਸਹੀ ਆ ਉਹ ਪਾਣੀ ਦੇ ਪਹਿਲਾਂ ਹੀ ਮੁੱਕਦਾ ਜਾਣ ਰਿਹਾ ਵਾ ਉਹ ਜੇ ਪਾਣੀ ਧਰਤੀ ਜੋ ਮੁੱਕ ਗਏ ਰ ਫੇਰ ਕੀ ਕਰਾਂਗੇ ਕੱਲੀ ਰੋਟੀ ਖਾਵਾਂਗੇ ਵਾਹ ਓ ਕਾਲੇ ਓ ਰੋਟੀ ਤਾਂ ਬਿਨਾਂ ਦੇ ਸਾਰ ਲੇਗਾ ਪਾਣੀ ਤਾਂ ਬਿਨਾਂ ਨਹੀਂ ਸਰਨਾ ਕਿਉਂਕਿ ਸਾਡੇ ਸਰੀਰ ਚ 70% ਪਾਣੀ ਆ ਓਏ ਆਂਦੇ ਨੇ ਹੁਣ ਪਿੰਡ ਚ ਵੀ 70% ਹੀ ਪਾਣੀ ਕਰਦੀਏ ਤੇ ਬਾਕੀ 30% ਹੀ ਰਹਿ ਜੇ ਓ ਗਾੜੀ ਜਾ ਕੇ ਵੇਖੋ ਕਿਦਾਂ ਛੱਪੜ ਲੱਗਾ ਪਾਣੀ ਦਾ ਓਏ ਉੱਥੇ ਮਛਰ ਮੱਖੀਆਂ ਪੈਦਾ ਹੋਣੇ ਆ ਤੇ ਉਹਦੇ ਨਾਲ ਬਿਮਾਰੀਆਂ ਹੁੰਡੀਆਂ 100-100 ਲੋਕਾਂ ਨੂੰ ਇਹਦਾ ਰੋਜ਼ ਦਾ ਕੰਮ ਆ ਕਦੀ ਕਿਸੇ ਨਾਲ ਪੰਗੇ ਕਦੀ ਕਿਸੇ ਨਾਲ ਪੰਗੇ ਕੋਈ ਨਾ ਕਰਦਾ ਚ ਰਹਾ ਲੈ ਉਹ ਕਰਨਾ ਹੱਲ ਕਹਣਾ ਕਰਨਾ ਲੈ ਉਹ ਕਾਲਿਆ ਐਨੇ ਤਤੇ ਨਹੀਂ ਵਰੀ ਦਾਂਦਾ ਉਹ ਤੁਹਾਨੂੰ ਗਲਤ ਗੱਲ ਤੋਂ ਕਹਿਣ ਦਾ ਗੱਲ ਮੰਨੀ ਨਹੀਂਂਦੀ ਕਿਸ ਦੀ ਠੀਕ ਹੈ ਨਾ ਐਵੇਂ ਲੜਾਈ ਨੂੰ ਨਹੀਂ ਪਈ ਦਾਂਦਾ ਚੱਲ ਫੌਜੀਆ ਘਰ ਨੂੰ ਚੱਲੀਏ ਕੋਈ ਗੱਲ ਨਹੀਂ ਕਾਲੇ ਦੇਖ ਲੂਗਾ ਤੂੰ ਜਾ ਇਹਨੂੰ ਲੈ ਜਾਓ ਇਹਨੂੰ ਮੈਂਟਲ ਜਾਉਂ ਕੋਈ ਬਾਤ ਨਹੀਂ ਦੇਖੂਗਾ ਮਾਪੂਰ ਨੂੰ ਤੈਨੂੰ ਕਿੰਨੀ ਵਾਰੀ ਸਮਝਾਇਆ ਉਹ ਇੰਨਾ ਲੋਕਾਂ ਨੇ ਨਹੀਂ ਮੰਨਣੀ ਗੱਲ ਇਹਨਾਂ ਦਾ ਨਾਂ ਮੱਥਾ ਮਾਰਿਆ ਕਰ ਨਹੀਂ ਪਾਪਾ ਜੀ ਜਦੋਂ ਮੈਂ ਲਾਪਰਵਾਹੀ ਦੇਖਦਾ ਨਾ ਮੇਰਾ ਖੂਨ ਖੋਲਦਾ ਵਾ ਪਾਣੀ ਇਹਨਾਂ ਦਾ ਕੱਲਿਆਂ ਦਾ ਵਾ ਪਾਣੀ ਸਾਡਾ ਸਭ ਦਾ ਸਾਂਝਾ ਵਾ ਤੇ ਜਦੋਂ ਕੋਈ ਸਾਂਝੀ ਚੀਜ਼ ਨੂੰ ਬਰਬਾਦ ਕਰਦਾ ਫੇਰ ਮੈਨੂੰ ਗੁੱਸਾ ਚੜਦਾ ਵਾ ਉਹ ਕੋਈ ਨਹੀਂ ਗੁੱਸਾ ਨਾ ਕਰਿਆ ਕਰ ਉਹ ਡਾੜਾ ਕੂਲ ਡਾਉਣ ਕੂਡਾ ਨਾ ਆਉ ਤੈਨੂੰ ਮੈਂ ਪਾਣੀ ਪੀਵਾਉਂ ਤੂੰ ਮੈਂ ਨਹੀਂ ਕੋਕ ਵੇਖਣਾ ਤੂੰ ਕਿੱਥੇ ਮਰ ਗਿਆ ਤੈਨੂੰ ਤਾਂ ਮੈਂ ਉੱਥੇ ਮੈਂਦਾ ਫਿਰਦਾ ਕੋਈ ਗੱਲ ਨਹੀਂ ਮੁੰਡਾ ਥੱਕ ਗਿਆ ਸੀ ਥੱਕੂਗਾ ਤੇ ਹੁ ਚੱਲ ਤੈਨੂੰ ਤੇ ਮੈਂ ਜਿਮ 'ਚ ਮਿਲਦਾ ਓਏ ਹੁਣ ਜਿਮ ਚਲ ਚੱਲੇ ਆਵਾ ਹਾਂਜੀ ਪਪਾ ਜੀ ਉੱਥੇ ਮੇਰੇ ਜਵਾਨ ਡੀਕਦੇ ਆ ਮੈਨੂੰ ਜਿਮ 'ਚ ਇਹਨੂੰ ਵੀ ਭੇਜੋ ਇਹਦੀ ਕਰਾਵਾਂ ਮੈਂ ਐਕਸਰਸਾਈਜ਼ ਉਹ ਚੱਲ ਭਰਾਵਾ ਧਿਆਨ ਨਾ ਜਾਈ ਹੁਣ ਨਾ ਕਿਸੇ ਨਾਲ ਲੜਪੀ ਨਹੀਂ ਲੜਦਾ ਪਪਾ ਜੀ ਪਪਾ ਪੈ ਗਿਆ ਸੀ ਆਪਾ ਉਹ ਕਾਹਦਾ ਸਿਆਪਾ ਓਏ ਉਹਨੇ ਮੈਨੂੰ ਪਿੱਠੂ ਲਾ ਦੇਣਾ ਹੀ ਕਰ ਕੋਜ ਉਹ ਵੀ ਇਹੋ ਤੀਰੀ ਸ਼ਾ ਬਣਦਾ ਉਹ ਲਾਂ ਦਾ ਦੌੜ ਕਿੰਨੀ ਕੀ ਗੱਲ ਸੀ ਆ ਮੇਰੀਆਂ ਲਤਾਂ ਤਾਂ ਆ ਗਈਆਂ ਹੀ ਮੈਂ ਕੀ ਕਰਦਾ ਉਹਦੀਆਂ ਤੇ ਥੱਕਦੀਆਂ ਨਹੀਂ ਪਤਾ ਨਹੀਂ ਲੋਹੇ ਦੀਆਂ ਲਵਾਈਆਂ ਹੋਣੇ ਕੋਈ ਨਹੀਂ ਆਂਦਾ ਤੈਨੂੰ ਕੋਈ ਗੱਲ ਨਹੀਂ ਜਾ ਕੇ ਹੁਣ ਤੂੰ ਹੋਵੇਂਗਾ ਤੇ ਮੈਨੂੰ ਪਹਚਾ ਦੇ ਲਵੇਂਗਾ ਓਏ ਮੈਂ ਤਾਂ ਇਹ ਦਵਾਈ ਲੈ ਜਾਣਾ ਮੇਰੇ ਗੋਡੇ ਦੁਖੰਦਾ ਪਹਿਲਾਂ ਆਪਾ ਪਾਣੀ ਆ ਓਏ ਚੱਲ ਠੀਕ ਆ ਜਾ ਪਹਿਲਾਂ ਦਵਾਈ ਤੇ ਲੈ ਕੇ ਆ ਚੱਲ ਦਵਾਈ ਤੇਰੀ ਮੈਂ ਲੈ ਆਉਣਾ ਵਾ ਪਰ ਮੁਕਰਨਾ ਨਹੀਂ ਹੂੰ ਓਏ ਨਹੀਂ ਮੁਕਰਦਾ ਜਾ ਚੱਲ ਜਾ ਓਏ ਆ ਕੀ ਇੱਕ ਨੀਲੀ ਇੱਕ ਘਰੀ ਹਰੀ ਤੇ ਪਾਪਾ ਕੀ ਪਰੀ ਉਹ ਜਵਾਨ ਇੱਧਰ ਆ ਹਾਂ ਕੀ ਕਹ ਲਿਆ ਉਹ ਸਾਵਧਾਨ ਹੋ ਜਾ ਉਹ ਸਾਵਧਾਨ ਤੂੰ ਕੌਣ ਹੈ ਮੈਨੂੰ ਸਾਵਧਾਨ ਕਰਾਉਣ ਵਾਲਾ ਉਹ ਭਰਾਵਾ ਕਿਹਨੂੰ ਸੱਤ ਕ ਸੱਤ ਵੀ ਕਰ ਲਈਦੀ ਹੁੰਦੀ ਆ ਓਏ ਸੱਤ ਕ ਸੱਤ ਘਾਤੀ ਕਰਦਾ ਅੱਜ ਕੱਲ ਕਿਉਂ ਓਏ ਅੱਜ ਕੱਲ ਸਲੂਟ ਜਿਆਦੇ ਮਾਰਦਾ ਸਲੂਟ ਮਾਰਦਾ ਵੀ ਨਾ ਟ੍ਰੇਨਿੰਗ ਚੱਲਣ ਦੀ ਆ ਸਵੇਰੇ ਕੀ ਗੱਲ ਅਸੀਂ ਕਾਲੇ ਹੋਣਾ ਨਾ ਫੌਜੀ ਵਾਲਾ ਤਤਾ ਹੁੰਦੇ ਆ ਸੀ ਉਹ ਪਾਣੀ ਇਹ ਤਾਂ ਗੱਲ ਹੋ ਗਈ ਸੀ ਓਏ ਉਹਨੂੰ ਸਮਝਾ ਕੇ ਰੱਖਿਆ ਕਰੋ ਕਦੀ ਕਿਸੇ ਨਾਲ ਲੜਦਾ ਕਦੀ ਕਿਸੇ ਨਾਲ ਉਹ ਗੁਰੂਗੋ ਦਾ ਲਾਲੂ ਜੇ ਕਰਾਓ ਉਹੁੱੱਤੇ ਵੀਰ ਮੇਰੇ ਗਾੜੀ ਨੂੰ ਨਹੀਂ ਕਹਿਣਾ ਜਦੋਂ ਮੈਂ ਆਪਣਾ ਗਾੜੀ ਨੂੰ ਦੱਸ ਦੇਣਾ ਹੀ ਆ ਉਹਹੀਂ ਕੱਲੇ ਕਹਿਣ ਡਿਆ ਆ ਸਾਰਾ ਪਿੰਡ ਕਹਿਣ ਡਿਆ ਵਾ ਕੀ ਕਹਿੰਦਾ ਓਏ ਉਹ ਕਹਿੰਦਾ ਹੋਈ ਆ ਕਿ ਫੌਜੀ ਦੇ ਦਿਮਾਗ 'ਚ ਫਰਕ ਪੈ ਗਿਆ ਕੋਈ ਨਾ ਵੇਖ ਲਾਂਗੇ ਤੁਹਾਨੂੰ ਵੀ ਤੇ ਨਾਲੇ ਸਾਰੇ ਪਿੰਡ ਨੂੰ ਜਾ ਜਾ ਵੇਖ ਲਾਂਗੇ ਪਪਾ ਵਾਲੇ ਦਵਾਈ ਓਏ ਮੈਂ ਤੇ ਹੋ ਗਿਆ ਤਿਆਰ ਚੱਲ ਤੈਨੂੰ ਛੱਡ ਕੇ ਆਵਾ ਕਪੂਰਥ ਲਾਲੇ ਕੈਂਪ 'ਚ ਓ ਕੀ ਗੱਲ ਹੋਈ ਆ ਡਰਨਾ ਕੋਈ ਨਹੀਂ ਆਂਦਾ ਮੇਰੇ ਹੰਦਾਂ ਤੇਨੂੰ ਓ ਪਾਪਾ ਓ ਗੱਲ ਨਹੀਂ ਆ ਦੋਵੇਂ ਮਾੜਾ ਮੋਡਾ ਸਮਝਾ ਡੈਡੀ ਨੂੰ ਬਾਹਰ ਲੋ ਗੱਲਾਂ ਵਣੀਆਂ ਕਰਦੇ ਆ ਓ ਕੀ ਗੱਲਾਂ ਕਰਦੇ ਆ ਲੋਕ ਓਏ ਆਹ ਹੋ ਕੇ ਇਹਦਾ ਲਾਜਲੂਈ ਕਰਾਵੇਂ ਲੜਦਾ ਰਹਿੰਦਾ ਲੋਕਾਂ ਨਾਲ ਓ ਮੈਨੂੰ ਤਾਂ ਸ਼ਰਮ ਵੜੀ ਆਉਂਦੀ ਐ ਕਿਉਂ ਤੈਨੂੰ ਕੋਈ ਸ਼ਰਮ ਆਉਦੀ ਐ ਆਹ ਹੋ ਕੇ ਜਦੋਂ ਲੋਕ ਕਹਿੰਦੇ ਇਹਨੂੰ ਹੱਲ ਵੱਜੀ ਆ ਓ ਇੱਧਰ ਆ ਤੈਨੂੰ ਦੱਸਾਂ ਓ ਲੋਕਾਂ ਦੀ ਕਿਹੜੀ ਗੱਲ ਆ ਲੋਕ ਤਾਂ ਐਵੇਂ ਬਗਵਾਸ ਕਰਦੇ ਆ ਓਏ ਓ ਕਿਸੇ ਨੂੰ ਨਜਾਇਜ਼ ਥੋੜਾ ਕਹਿੰਦਾ ਪਰ ਲੋਕਾਂ ਕਿਹੜਾ ਸਮਝਣਾ ਪਾਪਾ ਓਏ ਜਦੋਂ ਕੋਈ ਚੰਗਾ ਕੰਮ ਕਰੇ ਨਾ ਲੋਕ ਉਹਨੂੰ ਮਾੜਾ ਕਹਿੰਦੇ ਹੁੰਦੇ ਆ ਓ ਮੈਨੂੰ ਤੇ ਸ਼ਰਮ ਆਉਦੀ ਨਹੀਂ ਓ ਮੈਨੂੰ ਤੇ ਮਾਣ ਆ ਮੇਰੇ ਪੁੱਤ ਦੇ ਪਹਿਲਾਂ ਉਹ ਦੇਖ ਦੀ ਸੇਵਾ ਕਰਕੇ ਹੁਣ ਪਿੰਡ ਦੇ ਵਿੱਚ ਸੇਵਾ ਕਰਨ ਰਿਆ ਵੇਖ ਕਿੰਨੇ ਲੋਕਾਂ ਨੂੰ ਉਹਨੇ ਸਿੱਧੇ ਰਾਹ ਪਾਇਆ ਓਏ ਤੇਨੂੰ ਤੇ ਮਾਣ ਹੋਣਾ ਚਾਹੀਦਾ ਤੇਰੇ ਪਿਓ ਤੇ ਤੂੰ ਤੇ ਮੂੰਹ ਹੀ ਐ ਬਣਾਇਆ ਜਿੱਦਾਂ ਤੈਨੂੰ ਲੀਆਂ ਪੈਂਡੀਆਂ ਹੁੰਦੀਆਂ ਓ ਚੱਲ ਆ ਵੇਖ ਲਾਂਗੇ ਲੋਕਾਂ ਨੂੰ ਫੜ ਮੇਰਾ ਖੁੰਡਾ ਪਪਾ ਬੈਠੇ ਸੱਤੇ ਹੁਣੀ ਜਿਹੜੇ ਮੈਨੂੰ ਆਂਦੇ ਸੀ ਉਹ ਚਾਲਾ ਕੋਈ ਨਹੀਂ ਇਹਨਾਂ ਨੂੰ ਦੇ ਦੇਣੇ ਦੱਕੂ ਦਾਣਾ ਓਏ ਹਾਂ ਵੀ ਮੁੜਿਓ ਪਪਾ ਸਾਸਰੀ ਕਾਲ ਓਏ ਸਾਸਰੀ ਕਾਲ ਤੇ ਠੀਕ ਆ ਉਹ ਕੀ ਆਂਦੇ ਹੋ ਮੁੰਡੇ ਨੂੰ ਓ ਨਹੀਂ ਨਹੀਂ ਪਪਾ ਇਹਦੇ ਵੈਸੇ ਮਜੇ ਲੈਂਦੇ ਆ ਹਾਂ ਬਹੁਤ ਮਜੇ ਨਹੀਂ ਲਈ ਦਿੰਦੇ ਮਜੇ ਲੈਂਦਾ ਲੈਂਦਾ ਬੰਦਾ ਲਾਹੌਰ ਵੀ ਪਹੁੰਚ ਜਾਂਦਾ ਹੁੰਦਾ ਉਹ ਕੀ ਆਂਦੇ ਹੋ ਨਾਲੇ ਮੇਰੇ ਮੁੰਡੇ ਨੂੰ ਹਿੱਲ ਪਈ ਆ ਨਹੀਂ ਨਹੀਂ ਪਪਾ ਅਸੀਂ ਨਹੀਂ ਕੁਝ ਵੀ ਕਿਹਾ ਓ ਜੇ ਉਹਨੂੰ ਹਿੱਲ ਪਈ ਆ ਨਾ ਤੁਹਾਡੇ ਪਿਓ ਨੇ ਕਿੱਡੀ ਗਰੰਗੀਨ ਟੀਵੀ ਦੀ ਕਾਰਡ ਕੱਢੀ ਆ ਓ ਜਦੋਂ ਤੁਹਾਡੇ ਰਗਾਂ ਦੇ ਰਜਾਈਆਂ ਚ ਕਾਂ ਨਿਕਲਦੇ ਸੀ ਨਾ ਉਹ ਮੇਰਾ ਪੁੱਤ ਬਾਰਡਰ ਤੇ ਨੀਂਦਰੇ ਝਾਗਦਾ ਰਿਹਾ ਵਾ ਨਹੀਂ ਨਹੀਂ ਪਪਾ ਨੇ ਵਧਾ ਜਣਾ ਗੱਲ ਕਰਤੀ ਹੁਣੀ ਆ ਉਹ ਫੌਜੀ ਬੰਦੇ ਆ ਕਦਰ ਕਰਾਇਆ ਕਰੋ ਥੋੜੀ ਬੋਦੀ ਬਹਿ ਜਾਂਦੇ ਮੋੜਾਂ ਦੇ ਵਿਹਲੇ ਪਾ ਲੈ ਡਾਂਗ ਮਾਰ ਓ ਕੋਈ ਨਹੀਂ ਆ ਓਏ ਜੇ ਅੱਜ ਤੋਂ ਬਾਅਦ ਕੋਈ ਬਗਵਾਸ ਸੁਣ ਲਈ ਨਾ ਤੇ ਮਾਰ ਮਾਰ ਖੁੰਡੇ ਦੇ ਲਾਲ ਕਰ ਦੂੰਗਾ ਪਪਾ ਕੀ ਲਾਲ ਕਰਨੇਗਾ ਓਏ ਇਹਨਾਂ ਨੂੰ ਲੱਗ ਗਿਆ ਵਾ ਪਤਾ ਸਮਝਦਾਰ ਨੂੰ ਇਸ਼ਾਰਾ ਹੀ ਕਾਫੀ ਹੁੰਦਾ ਠੀਕ ਹੈ ਨਾ ਤਿੱਤ ਬਣ ਜੇ ਤੋ ਆ ਗਏ ਵੱਡੇ ਜਵਾਨ ਚੰਗੀ ਸਿਹਤ ਦਾ ਰਾਜ ਹੈ ਮਿਹਨਤ ਮਿਹਨਤ ਕਰੋਗੇ ਤੋ ਤੰਦਰੁਸਤ ਰਹੋਗੇ ਫੌਜੀ ਸਾਹਿਬ ਨਹੀਂ ਤਾਂ ਐਸੇ ਹੋ ਜਾਓਗੇ ਇਹ ਦੇਖੋ ਫੌਜੀ ਦਾ ਫਾਦਰ ਧਰਤੀ ਦਾ ਬੋਝ ਧਰਤੀ ਦਾ ਓਏ ਫੌਜੀ ਸਾਹਿਬ ਓਏ ਆ ਵੀ ਮਿੱਟੀ ਆ ਤੇ ਆ ਸਰੀਰ ਵੀ ਮਿੱਟੀ ਆ ਓਏ ਅੰਦਰੋਂ ਤੇ ਸਾਰਾ ਕੁਝ ਮਿੱਟੀ ਹੋ ਜਾਣਾ ਵਾ ਫਿਰ ਧਰਤੀ ਦੇ ਬੋਝ ਕਾਦਾ ਵਾ ਪੀਲਾ ਸਾਹਿਬ ਪੀਲਾ ਨਹੀਂ ਬਾਬੂ ਜੀ ਖੱਟਾ ਆ ਧਰਮ ਨਾ ਜਦੋਂ ਤੂੰ ਖੱਟਾ ਕਹਿੰਦਾ ਨਾ ਆ ਮੇਰਾ ਮਾੜੀ ਖੱਟਾ ਕਰ ਦੇਣਾ ਉਹ ਬਾਤ ਛੋੜੀਏ ਬਾਬੂ ਜੀ ਆ ਮਿਲੀਆਂ ਮੇਰੇ ਜਵਾਨ ਉਸੇ ਦੇਖੀ ਮੇਰੇ ਜਵਾਨ ਓਏ ਆ ਜਵਾਨ ਓਏ ਆ ਦੇ ਮੈਨੂੰ ਇਦਾਂ ਲੱਗਣਾ ਇਹਦਾ ਰੇਗਮਲ ਤੇ ਘਸਾਇਆ ਹੁੰਦਾ ਇਸ ਕੋ ਛੋੜੀਏ ਬਾਬੂ ਜੀ ਉਸ ਜਵਾਨ ਸੇ ਮਿਲੀਏ ਪਹਿਲੀ ਵਰਤੀ ਮੈਂ ਵਰਤੀ ਹੋਗਾ ਪਰ ਵਰਤੀ ਦੇ ਹੋਊਗਾ ਜੱਡਾ ਇਹ ਲੰਮਾ ਵਾ ਨਾ ਇਹੋ ਜਿਹੇ ਮੱਥੇ 'ਚ ਗੋਲੀ ਵੱਜਦੀ ਹੁੰਦੀ ਕਿਉਂ ਫੌਜ ਕੇ ਪਾਸ ਮੋਰਚੇ ਨਹੀਂ ਹੈ ਪਰ ਜੱਡਾ ਇਹ ਜਵਾਨ ਹੈ ਨਾ ਇਹਨੇ ਦੇ ਮੋਰਚੇ 'ਚ ਬੈਠੇ ਨੇ ਵੀ ਦਿਖੀ ਜਾਣਾ ਉਹ ਨਾਲੇ ਆ ਜਵਾਨ ਨੂੰ ਵੀ ਗੱਲ ਆ ਇਹ ਬੜਾ ਕਮਜ਼ੋਰ ਜਿਆ ਵਾ ਪਾਪਾ ਜੀ ਇਹ ਗਲਤ ਕੰਮਾਂ 'ਚ ਪੈ ਗਿਆ ਸੀ ਆਹਾ ਤੂੰ ਤੇ ਮੈਨੂੰ ਜੱਸਾ ਪੱਟੀ ਲੱਗਣ ਡਿਆ ਉਹ ਛੜੀਆ ਬਾਬੂ ਜੀ ਰਜਿੰਦਰ ਮੁਰਗਾ ਬਣਾਓ ਉਹ ਨਹੀਂ ਫੌਜੀ ਸਾਹਿਬ ਰਹਿਣ ਦੇ ਉਹਨੂੰ ਮੁਰਗਾ ਨਾ ਬਣਾਓ ਸਜ਼ਾ ਤਾਂ ਮਿਲੇਗੀ ਨਹੀਂ ਬਣਾ ਤੇ ਚਲੋ ਮੋਰ ਬਣ ਜਾਓ ਔਰ ਜਨਵਰਾਂ ਪੰਛੀਆਂ ਜੋ ਬਾਹਰ ਨਿਕਲੋ ਫੌਜੀ ਸਾਹਿਬ ਮੈਂ ਤੇ ਇਹਨੂੰ ਬੰਦਾ ਬਣਾਉਣ ਲਿਆ ਆਵਾ ਕੋਈ ਬਾਤ ਨਹੀਂ ਬੰਦਾ ਹੀ ਬਣਾएंगे ਚਲੋ 10 ਕਿਲੋ ਕਾ ਵੇਟ ਹਟਾਓ ਬਾਏ ਉੱਪਰ ਕਰੋ ਚਲੋ ਮੋਰ ਦੀ ਖਲੋਇਆ 10 ਮਿੰਟ ਕੋਈ ਨਹੀਂ ਮਾਰ ਮਾਰ ਕਮਾਂਡ ਬੇਟਾ ਬਾਬੂ ਜੀ ਜੇ ਕੋਈ ਚੰਗੀ ਬਾਤ ਆਤੀ ਹੈ ਮੇਰੇ ਜਵਾਨ ਕੋ ਦੱਸੋ ਨਹੀਂ ਤਾਂ ਆਪ ਜਾਏ ਉਹ ਦੱਸ ਦੇਨੇ ਆ ਦੱਸ ਦੇਨੇ ਮੈਂ ਵੀ ਫੌਜੀ ਦਾ ਫਾਦਰ ਆ ਕਰਦਾ ਇਹਨਾਂ ਦੀ ਕੁੱਟ ਮਾਰ ਕੁੱਟ ਮਾਰ ਓਏ ਫੌਜੀ ਕਰਦੇ ਨੇ ਦੇ ਕੁੱਟ ਮਾਰਦੇ ਛੇਲ ਜੀ ਲਾਉਂਦੇ ਆ ਉਹ ਨਹੀਂ ਬਾਬੂ ਜੀ कोर्ट मार्शल होता है आप बैठ के आपको बताते हैं जवान अब होगी दिमाग की क्लास समझे नहीं समझे जनरल नॉलेज के सवाल पूछे जाएंगे तो आप लोग बैठ जाइए क्या आप लोग जानते हैं सयास ने कितनी तरक्की की है आधुनिक युग में सयास ही रब है हा? और पर फौजीया मैं तेरी ये गल्ला साहेबतरी क्यों ओ जे सयास ने तरक्की कीती है ने सयास ने नुकसान भी बड़े कीते है ਸਰ ਮੈਂ ਭਾਪੇ ਦੀ ਗੱਲ ਨਾ ਸਹੰਤ ਜੇ ਜਿਸ ਸੈਂਸ ਨੇ ਤਰੱਕੀ ਕੀਤੀ ਆ ਨਾ ਤੇ ਲੜਾਈਆਂ ਵੀ ਸੈਂਸ ਦੀ ਵਜ੍ਹਾ ਨਾਲ ਹੀ ਹੋਣਦੀਆਂ ਵਾ ਕਿਉਂ ਤੇਮਾਰੀ ਕੌਣ ਸੀ ਲੜਾਈ ਕਰਾਦੀ ਸੈਂਸ ਨੇ ਆ ਜਿਹੜੀ ਆਪਣੀ ਹੋਈ ਆ ਸਵੇਰੇ ਕਾਲੇ ਹਣਾ ਨਾ ਪਾਣੀ ਤੋਂ ਅਗਲੇ ਨਾਪਦੇ ਆ ਸੋਚ ਤੇ ਹਰਲ ਹਰਲ ਪਾਣੀ ਜੇੜਨਾ ਪਵੇ ਨਾ ਨਲਕਾ ਤੇ ਲੱਗ ਪਤਾ ਜਾਵੇ ਤੁਮੇ ਤਾਂ ਮੈਂ ਬਤਾਤਾ ਹੂੰ ਤੁਮ ਮੇਰੇ ਜਵਾਨੋ ਕਿ ਭਾਪੇ ਕੇ ਓ ਫੌਜੀ ਸਾਹਿਬ ਠੀਕ ਕਹਿਂਦਾ ਮੁੰਡਾ ਓਏ ਉਹਦੇ ਕਹਿਣ ਦਾ ਮਤਲਬ ਆ ਕਿ ਇੱਕ ਅੱਧਾ ਨਲਕਾ ਵੀ ਰੱਖਣਾ ਚਾਹੀਦਾ ਸਾਨੂੰ ਆ ਜੇ ਤੁਹਾਡੀ ਸੈਂਸ ਨੇ ਕੱਲ ਨੂੰ ਬੱਤੀ ਬੰਦ ਕਰਤੀ ਤੇ ਆਪਾਂ ਦੇ ਮਰਗੇ ਨਾ ਧਿਆਏ ਹਾਂ ਆਬ ਮੂਜੇ ਸਮਝ ਆ ਪਾਣੀ ਕੀ ਬਰਬਾਦੀ ਸੈਂਸ ਹੀ ਕਰ ਰਹੀ ਹੈ ਇਹ ਹੋਰ ਸਮਝਾਉਂਦੇ ਤੈਨੂੰ ਬਾਬੂ ਜੀ ਆਪਾਂ ਹੋ ਗਏ ਸਵਾਲ ਜਵਾਬ ਜਵਾਨ ਕੋਈ ਵੀ ਸਵਾਲ ਹੋ ਆਪ ਲੋਗ ਮੂਜੇ ਪੁੱਛ ਸਕਤੇ ਹੋ ਸਰ ਜੀ ਮੈਂ ਪੁੱਛਾਂ ਪੁੱਛੋ ਬਈ ਸਰ ਜੀ ਪਿੰਡ ਚ ਲੋਕ ਗੱਲਾਂ ਕਰਨ ਦੇ ਆ ਕਿ ਫੌਜੀ ਦੇ ਲਾਗੋਂ ਗੋਲੀ ਲੰਗੀ ਸੀ ਤੇ ਫੌਜੀ ਨਹੀਂ ਕੋਮਾਰੀ ਚਲ ਗਏ ਇਹ ਕੌਨ ਸਾ ਸਵਾਲ ਹੈ ਢਾਂਗੋਂ ਵਾਲਾ ਚੁੱਪ ਕਰੋ ਯੋਰ ਪੁੱਛੋ ਅਸਰ ਜੀ ਜਿਹੜੇ ਲੋਕ ਅਕਲ ਤੇ ਰਫਲ ਵਾਲੀ ਗੱਲ ਕਰਦੇ ਆ ਉਹਨਾਂ ਨੂੰ ਕੀ ਜਵਾਬ ਦਈਏ ਉਹ ਮੈਂ ਦੱਸਦਾ ਉਹਦਾ ਕੀ ਜਵਾਬ ਆ ਉਹ ਜਿਹੜੇ ਲੋਕ ਅਕਲ ਤੇ ਰਫਲ ਦੀਆਂ ਗੱਲਾਂ ਕਰਦੇ ਆ ਨਾ ਉਹਨਾਂ ਨੂੰ ਇਹ ਨਹੀਂ ਪਤਾ ਉਹ ਰਫਲ ਅਕਲ ਦੇ ਨਾਲ ਹੀ ਚੱਲਦੀ ਆ ਉਹ ਜੇ ਕਿਸੇ ਬੂਰਖ ਬੰਦੇ ਦੇ ਹੱਥ 'ਚ ਹਥਿਆਰ ਦੇ ਦਾਂਗੇ ਉਹ ਤੇ ਡਿਜਾਇਰ ਹੀ ਲੋਕਾਂ ਨੂੰ ਮਾਰੂਗਾ ਨਾ ਇਹ ਕਰਕੇ ਫੌਜੀਆ ਨੂੰ ਆ ਅਗਲ ਤੇ ਉਹਨਾਂ ਕੋਈ ਆ ਰਫਲ ਆ ਵਾਹ ਬਾਬੂ ਜੀ ਆਪਨੇ ਤਾਂ ਮੇਰਾ ਮਨ ਜਿੱਤ ਲਿਆ ਹੁਣ ਮੈਂ ਪੁੱਛਦਾ ਹਾਂ ਅਗਲਾ ਸਵਾਲ ਮੁਝੇ ਬਤਾਓ ਖੂਲੋ ਕੀ ਗਾਟੀ ਕਹਾਂ ਹੈ ਅੱਜੀ ਮੈਂ ਦੱਸਾਂ ਹਾਂ ਬਤਾਓ ਫੁੱਲਾਂ ਦੀ ਘਾਟੀ ਫੁੱਲਾਂ ਵਾਲਾ ਪਿੰਡ ਵਹਾਂ ਪਰ ਕੌਣ ਫੁੱਲ ਲਗਾ ਗਿਆ ਥਾ ਤੁਹਾਡੀ ਬੀਬੀ ਲਗਾ ਕੇ ਆਈ ਥੀ ਗਲਤ ਜਵਾਬ ਕੋਈ ਔਰ ਬਤਾਓ ਬਤਾਓ ਭਾਈ ਕੋਈ ਤਾਂ ਬਤਾਓ ਓ ਫੌਜੀਆ ਮੇਰੇ ਅੱਲ ਕਿਵੇਂ ਨਾ ਮੈਂ ਕਹਣਾ ਬਾਲੀ ਲਗਾ ਰਿਹਾ ਹਾਂ ਹਨੀ ਬਤਾ ਦਿੰਦੇ ਹਨ ਫੁੱਲੋ ਕੀ ਘਾਟੀ ਹੈ ਉੱਤਰਾਖੰਡ ਮੈਂ ਕਿਸੇ ਕੋ ਉੱਤਰਾਖੰਡ ਪਤਾ ਹੈ ਸਰ ਜੀ ਮੈਨੂੰ ਪਤਾ ਕੀ ਹੈ ਸਰ ਜੀ ਮਖੰਡਵੜੀ ਖਾਨਾ ਮੇਰੇ ਘਰ ਦੇ ਆਣੇ ਖੰਡ ਚੋਕੇ ਕੀ ਟੀਰਾ ਤੀ ਮੈਂ ਬਥੇਰਾ ਕਹਿੰਦਾ ਰਹਾ ਖੰਡ ਨੂੰ ਉੱਤਰਾਖੰਡ ਉੱਤਰਾਖੰਡ ਤੇ ਖੰਡ ਉੱਤਰ ਹੀ ਨਹੀਂ ਖੰਡ ਤੇ ਨਹੀਂ ਉਤਰੀ ਕਿਤੇ ਇਧਰੋਂ ਚੰਡਣਾ ਉੱਤਰਾ ਹੋਏ ਬੈਠਾ ਚੁੱਪ ਕਰ ਗਏ ਪਾਪਾ ਪਾਪਾ ਮੋਰ ਦੇ ਖੰਭ ਛੱਡ ਚੱਲੇ ਹੀ ਕੋਈ ਬਾਤ ਨਹੀਂ ਬੱਚੇ ਕਿਤਾਬੋਂ ਮੇ ਰੱਖੇਗੇ ਉਹ ਕੋਈ ਨਹੀਂ ਫੌਜੀਆ ਜਾਣਦੇ ਹੋਰ ਕਿੰਨੀ ਕਸਾਇਆ ਦੇਣੀ ਇਹਨੂੰ ਸਜ਼ਾ ਇਹ ਤਾਂ ਸਜ਼ਾ ਕੁਛ ਵੀ ਨਹੀਂ ਹੈ ਸਜ਼ਾ ਤਾਂ ਹਮਾਰਾ ਉਸਤਾਦ ਦੇਤਾਤਾ ਸੂਬੇਦਾਰ ਸੁੱਚਾ ਸਿੰਘ اس کے پائے پڑھتا اس کو پتہ چلتا چلو ویٹ رکھو اور سیدھے کھڑے رہو گل کوئی نہیں کھلو جا جوان اب بڑھتے ہیں اگلے سوال کی طرف بتاؤ سب سے بڑا ہتھیار کون سا ہے بتاؤ بتاؤ ادھر ادھر کیا دیکھ رہے ہو دیکھنا बाबूजी اب بتائیں گے سر جی سب تو بڑا ہتھیار ہے میرے پاپے کول او کی آو تیرے پاپے کول میرے پاپے دا گنڈاسا او بدو تیرے دے او دا ہی ہاسا ہے گا تو چھتر والا ہی ہے کاکا کوئی اور دسو بھائی سر جی توپ نہیں ਉਹ ਸਰਜੀ ਸੁੰਬੇ ਵਾਲਾ ਜਹਾਜ਼ ਇਹ ਵੀ ਨਹੀਂ ਸਰਜੀ ਟੈਂਕ ਉਹ ਫੌਜੀ ਆ ਰ ਤੂੰ ਕੌਣ ਬਣੇਗਾ ਕਰੋੜਪਤੀ ਸ਼ੁਰੂ ਕਰ ਲਿਆ ਇਹ ਸਵਾਲ ਆ ਨਾ ਤੂੰ ਘਰੇ ਹੀ ਬਣਾਇਆ ਵਾ ਉਹ ਇਹਦਾ ਜਵਾਬ ਤੇ ਬਤਾ ਬਜਰ ਕੋਲ ਨਹੀਂ ਹਣਾ ਬਾਬੂ ਜੀ ਇਹ ਸਵਾਲ ਕਰੋੜ ਦਾ ਹੈ ਉਹ ਕੋਈ ਤਾਂ ਬਤਾਓ ਕਿਸ ਕੋ ਨਹੀਂ ਪਤਾ ਸਭ ਤੋਂ ਵੱਡਾ ਹਥਿਆਰ ਕੌਣ ਸਾ ਹੈ ਤੈਨੂੰ ਦੱਸਦੇ ਆ ਕਿਹੜਾ ਸਭ ਤੋਂ ਵੱਡਾ ਹਥਿਆਰ ਸਲਾਮ ਸਾਹਿਬ ਉਹ ਲਾਲ ਸਿੰਘ ਕੌਣ ਹੈ ਲਾਲ ਸਿੰਘ ਨਹੀਂ ਲਾਲ ਸਿੰਘ ਖੱਟਾ ਮੈਂ ਲਾਲ ਸਿੰਘ ਛੱਡਾ ਤੇ ਸੁਣਿਆ ਸੀ ਆ ਲਾਲ ਸਿੰਘ ਖੱਟਾ ਕੌਣ ਆ ਓਏ ਜਨਾਬ ਨਵਾਂ ਹੀ ਚੱਲਿਆ ਸੱਤਾਂ ਗੇਰਾਂ ਵਾਲਾ ਗੇਰਾਂ ਵਾਲਾ ਉਹ ਥਾਣੇ ਚੱਲ ਥਾਣੇ ਜਾ ਕੇ ਵੀ ਜਨਾਬ ਗੱਲ ਹੀ ਕਰਨੀ ਆ ਇੱਥੇ ਗੱਲ ਕਰ ਲੈਨੇ ਕੀ ਗੱਲ ਆ ਨਹੀਂ ਬਤਾਓ ਸਾਹਿਬ ਕੀ ਬਾਤ ਹੈ ਆਪ ਵੀ ਦੇਸ਼ ਕੇ ਜਵਾਨ ਹੋ ਹਮ ਵੀ ਦੇਸ਼ ਕੇ ਜਵਾਨ ਹੈ ਹਮ ਤਾਂ ਭਾਈ ਭਾਈ ਹੈ ਜਿੰਦਰ ਕੁਰਸੀ ਲਾਓ ਭਾਈ ਬੈਠ ਕੇ ਬਾਤ ਕਰਤੇ ਹੈ ਥਾਲੇ ਤੂੰ ਖੜੇ ਰਹੋ ਮੇਰੇ ਮਾਲਮ ਤੂੰ ਹੀ ਲੈ ਕੇ ਆਇਓ ਉਹ ਕੋਈ ਗੱਲ ਨਹੀਂ ਆ ਬਤਾਈਏ ਸਰ ਕੀ ਬਾਤ ਹੈ ਉਹ ਫੌਜੀ ਸਾਹਿਬ ਤੁਹਾਡੀਆਂ ਥਾਣੇ ਸ਼ਿਕਾਇਤਾਂ ਬੜੀਆਂ ਜਾਣ ਲਈਆਂ ਵਾ ਉਹ ਪੂਰਾ ਪਿੰਡ ਤੁਹਾਡੇ ਤੋਂ ਤੰਗ ਆ ਕੱਲੇ-ਕੱਲੇ ਘਰ ਨਾਲ ਤੁਸੀਂ ਲੜਾਈ ਕੀਤੀ ਆ। ਓਏ ਜਨਾਬ ਇਹ ਵੀ ਤੇ ਦੱਸੋ ਲੜਾਈ ਕਿਹੜੀ ਗੱਲੋਂ ਹੋਣ ਢਈ ਆ। ਓਏ ਮੇਰੀ ਗੱਲ ਸੁਣੋ ਜਦੋਂ ਸਾਨੂੰ ਕੋਈ ਕੰਪਲੇਨ ਕਰੂਗਾ ਅਸੀਂ ਤੇ ਬਜ਼ੁਰਗਾ ਹੋਣਾ ਹੀ ਆ। ਓ ਤੁਸੀਂ ਦੱਸੋ ਕਾਹ ਤੋਂ ਹੋਈ ਆ ਲੜਾਈ। ਓ ਜਨਾਬ ਲੜਨ ਨੂੰ ਮੇਰਾ ਮੁੰਡਾ ਕਿਤੇ ਗੁੰਡਾ ਬਦਮਾਸ਼ ਥੋੜਾ ਵਾ। ਜਿਹੜਾ ਲੋਕਾਂ ਨਾਲ ਲੜਾਈਆਂ ਲੈਂਦਾ ਫਿਰਨ ਢਿਆ ਵਾ। ਓ ਤੁਸੀਂ ਆਪ ਹੀ ਦੱਸੋ ਓ ਕੋਈ ਕੁਦਰਤੀ ਨੀਂਜਾ ਨੂੰ ਨੁਕਸਾਨ ਪਹਜਾਊਗਾ ਉਹਨੂੰ ਰੋਕਣਾ ਚਾਹੀਦਾ ਕਿ ਨਹੀਂ ਰੋਕਣਾ ਚਾਹੀਦਾ। ਰੋਕਣਾ ਤੇ ਚਾਹੀਦਾ ਵਾ। ਉਪਰ ਸਾਨੂੰ ਇਹ ਵੀ ਪਤਾ ਲੱਗਾ ਹੋਆ ਕਿ ਫੌਜੀ ਸਾਹਿਬ ਦੇ ਸਿਰ 'ਤੇ ਸੱਟ ਲੱਗੀ ਆ ਤੇ ਉਹ ਇਹ ਕਦੀ ਕਦੀ ਜਿਆਦਾ ਦਿਮਾਗੀ ਪਰੇਸ਼ਾਨ ਰਹਿੰਦੇ ਆ। ਕੌਣ ਕਹਤਾ ਹੈ? ਕੌਣ ਕਹਤਾ ਹੈ? ਇਹ ਕਾਲਾ ਕਹਤਾ ਹੈ, ਕਾਲਾ ਕਹਤਾ ਹੈ। ਉਹ ਕੋਤ ਠੰਡਾ ਰਹਿ। ਨਹੀਂ ਬਾਪੂ ਜੀ, ਉਹ ਗੱਲ ਨਹੀਂ ਆ। ਆਹ ਵੇਖੋ, ਮੈਂ 9 ਵਰ 9 ਵਾ, ਚੰਗਾ ਭਲਾਵਾ। ਮੈਨੂੰ ਕੀ ਆਇਆ ਵਾ। ਜੀ, ਵੇਖੋ, ਇਹ ਲੋਕਾਂ ਨੂੰ ਜਿੰਨਾ ਮਰਜ਼ੀ ਸਮਝਾ ਲਓ, ਇਹਨਾਂ ਨੂੰ ਸਮਝ ਨਹੀਂ ਆਉਦੀ। ਸਾਰੀ ਸਾਰੀ ਢਾੜੀ ਮੋਟਰਾਂ ਚੱਲਦੀਆਂ ਰਹਿੰਦੀਆਂ ਸਰਕਾਰੀ ਟੂਟੀ ਆਉਂਦੀ ਆ ਉਹ ਵੀ ਪਾਣੀ ਐਦਾਂ ਵਗਦਾ ਰਹਿੰਦਾ ਜੇ ਉਹਨਾਂ ਨੂੰ ਢੱਕਣਾ ਕੋਈ ਗਲਤ ਗੱਲ ਆ ਕੁਦਰਤ ਨਾਲ ਕੋਈ ਛੇੜਛਾੜ ਕਰਦਾ ਵਾ ਵਾਤਾਵਰਣ ਖਰਾਬ ਕਰਦੇ ਆ ਮੈਂ ਲੱਖਰੀ ਕਹਵਾ ਕਿ ਬਿਮਾਰੀਆਂ ਲੱਗਦੀਆਂ ਡੇਂਗੂ ਆ ਜਾਊਗਾ ਉਹ ਢੱਕਣਾ ਚਾਹੀਦਾ ਵਾ ਉਪਰ ਤੁਹਾਡੇ ਪਿੰਡ ਵਾਲੇ ਇੱਕ ਹੋਰ ਗੱਲ ਕਹਿੰਦੇ ਆ ਉਹ ਕਹਿੰਦੇ ਫੌਜੀ ਨੇ ਗੁੰਡੇ ਪਾਲੇ ਆ ਗੁੰਡੇ ਨਹੀਂ ਆ ਇਹ ਦੇਸ਼ ਦਾ ਭੁੇਖਿਆ ਸਾਰਾ ਪਿੰਡ ਤੇ ਨਸ਼ਾ ਚ ਵੜ ਗਿਆ ਆਜੇ ਚਾਰਕ ਬੱਚੇ ਬਜ ਗਏ ਆ ਇਹ ਵੀ ਇਹਨਾਂ ਨੂੰ ਚੁਗਣ ਦੇ ਆ ਦੱਸੋ ਮੈਂ ਕੀ ਮਾੜਾ ਕਰਤਾ ਵਾ ਉਹ ਫੌਜੀਆ ਕੰਮ ਦੇ ਤੂੰ ਉਦਾਂ ਸਾਰੇ ਚੰਗੇ ਹੀ ਕਰਨ ਡਿਆ ਵਾ ਜਨਾਬ ਤੂੰ ਇਹਨਾਂ ਦੀਆਂ ਸਾਰੀਆਂ ਗੱਲਾਂ ਤੇ ਸਹਿਮਤ ਹੋ ਜਾਂਦੇ ਓ ਸਾਲਿਆ ਮੈਂ ਕੀ ਕਰਾਂ ਉਹ ਫੌਜੀ ਜੋ ਕੂਤਾ ਹੈ ਸਹੀ ਕੂਤਾ ਹੈ ਸਹੀ ਫੌਜੀ ਦਾ ਟੇਸ਼ਨ ਫੜ ਲਿਓ ਉਹ ਮੇਰੇ ਕਹਿੰਦਾ ਮਤਲਬ ਜੋ ਫੌਜੀ ਸਾਹਿਬ ਕਹਿੰਦੇ ਸਹੀ ਕਹਿੰਦੇ ਆ ਉਹ ਜਨਾਬ ਫੌਜੀ ਸਾਹਿਬ ਤੋਂ ਇਹ ਤੇ ਪੁੱਛੀਏ ਸਭ ਤੋਂ ਵੱਡਾ ਹਥਿਆਰ ਕਿਹੜਾ ਵਾ ਉਹ ਤੈਨੂੰ ਵੱਡਾ ਹਥਿਆਰਾਂ ਦਾ ਸ਼ੌਂਕ ਆ ਚੁੱਪ ਕਰ ਕੁਛ ਲੈਨੇ ਉਹ ਗੱਲ ਸੁਣੋ ਮੇਰੀ ਕਾਲਿਆ ਉਹ ਜਿਹੜੇ ਏਡੇ ਚੰਗੇ ਕੰਮ ਕਰਨ ਵਾਲੇ ਬੰਦੇ ਨੂੰ ਤੁਸੀਂ ਪਾਗਲ ਕਹਿੰਦੇ ਹੋ ਨਾ ਤੇ ਉਹ ਜਿਹੇ ਪਾਗਲ ਦੇ 5-7 ਚਾਹੀਦੇ ਪਿੰਡ ਦੇ ਵਿੱਚ ਨਾ 5-7 ਨਹੀਂ ਸਾਰਾ ਪਿੰਡ ਪਾਗਲਾਂ ਦਾ ਚਾਹੀਦਾ ਵਾ ਇਹ ਵੀ ਗੱਲ ਸਹੀ ਆ ਜਰਾਬ ਹੁਣ ਫਿਰ ਕੀ ਕਰਨਾ